ਦੁੱਲੇ ਬਾਈ, ਇੱਕੋ ਦਮ ਫਿਰ ਕੌਡੀ ਚੋਂ ਤੁਸੀਂ ਮੰਨ ਲਓ ਇੱਕੋ ਦਮ ਰਾਈਜ਼ ਹੋਏ ਹੋ, ਹਨਾ? ਪ੍ਰਮਾਤਮਾ ਨੇ ਤੁਹਾਡੇ ਤੇ ਬੜੀ ਕਿਰਪਾ ਕਰੀ, ਇੱਕੋ ਦਮ ਤੁਹਾਡਾ ਨਾਮ ਉੱਪਰ ਆਇਆ।
ਹਾਂਜੀ ਬਾਈ।
ਫਿਰ ਇਹੋ ਜਿਹਾ ਕੀ ਹੋ ਗਿਆ ਵੀ ਦੁੱਲਾ ਇੱਕ ਦਿਨ ਜਮੀ ਗਾਇਬ ਹੋ ਜਾਂਦਾ ਹੈ?
ਬਈ ਇੱਕ ਤਾਂ ਚੱਲ ਆਪਾਂ ਬਿਮਾਰ ਹੋ ਗਏ ਨਾ, ਕਬੱਡੀ ਤੋਂ ਥੋੜਾ ਦੂਰ ਹੋ ਗਏ, ਬੰਦਾ ਡੈੱਡ ਹੋ ਜਾਂਦਾ ਨਾ। ਤੇ ਭੱਜਦੇ ਘੋੜੇ ਤੇ ਹੀ ਪੈਸੇ ਲੱਗਦੇ ਆ, ਤੁਹਾਨੂੰ ਪਤਾ ਹੀ ਆ, ਚੱਲਦੀ ਤਾਂ ਨਾ ਹੀ ਗੱਡੀ ਆ ਬਈ। ਤੇ ਥੋੜਾ ਜਿਹਾ ਭਾਈ ਆਪਣੇ ਚਾਹਣ ਵਾਲਿਆਂ ਬੰਦਾ, ਆਪਣੇ ਵੀਰ ਭਰਾਵਾਂ ਦਾ ਥੋੜਾ ਦਿਲ ਬਹੁਤ ਆਪਣਾ ਨਿਰਾਸ਼ ਆ। ਮੈਂ ਚਾਹੁੰਦਾ ਨਹੀਂ ਹੈਗਾ ਕਿ ਮੈਂ ਦੁਬਾਰਾ ਫੇਰ ਉਹ ਬੰਦੇ ਨੂੰ ਟੱਕਰਾਂ, ਕਬੱਡੀ ਖੇਡਾਂ। ਤਾਂ ਕਰਕੇ ਤੇ ਇੱਕ ਥੋੜੇ ਆਪਣੇ ਘਰ ਦੇ ਹਾਲਾਤ ਉਦਾਂ ਦੇ ਹੋ ਗਏ ਹੈਗੇ, ਕਿਉਂਕਿ ਆਪਣਾ ਕਬੱਡੀ ਸਿਰੋਂ ਭਾਈ ਚੱਲਦਾ ਹੈਗਾ ਸਾਰਾ ਕੁਝ, ਤੇ ਮੈਂ ਹੀ ਘਰੇ ਬਹਿ ਗਿਆ ਹੈਗਾ, ਜੋ ਆਪਣੇ ਤੋਂ ਹੈਗਾ ਹੈਗਾ ਉਹ ਮੇਰੇ ਤੇ ਹੀ ਲੱਗੀ ਜਾਂਦਾ ਹੈਗਾ, ਤੇ ਬਸ ਏਦਾਂ ਹੀ।
ਵੈਸੇ ਵੀਰੇ ਦੁੱਲੇ, ਹੋਇਆ ਕੀ ਸੀਗਾ ਅਸਲ 'ਚ ਤੁਹਾਨੂੰ?
ਭਾਈ ਆਪਾਂ ਨੂੰ ਇਨਫੈਕਸ਼ਨ ਹੋ ਗਈ ਯਾਰ, ਬਲੱਡ 'ਚ ਨਾ ਰੈਣੇ ਜਿਹੇ ਬਣ ਗਏ ਛੋਟੇ ਛੋਟੇ ਕਾਲੇ ਕਾਲੇ ਜਿਹੇ, ਤੇ ਉਹ ਇਨਫੈਕਸ਼ਨ ਹੋ ਗਈ ਹੈਗੀ।
ਹੁਣ ਠੀਕ ਹੋ ਜਮਾ?
ਨਾ, ਠੀਕ ਤਾਂ ਹੈਗਾ, ਮਤਲਬ ਕਿ ਨਾ ਸਰੀਰ ਕਮਜ਼ੋਰ ਆ ਸਰੀਰ ਮੇਰਾ, ਤੇ ਸਰੀਰ ਗਰਮੀ ਨਹੀਂ ਝੱਲਦਾ। ਹੁਣ ਵੀ ਮੈਂ ਡਰਿੱਪਾਂ ਲੱਗਦੀਆਂ, ਔਰ 4 ਕੁ ਦਿਨ ਹੋ ਗਏ ਲੱਗਦੇ ਨੂੰ, 2 ਕੁ ਦਿਨ ਲੱਗਣੀਆਂ ਹੋਰ ਇਹ।
ਕਿੰਨਾ ਟਾਈਮ ਹੋ ਗਿਆ ਬਾਈ ਤੁਹਾਨੂੰ ਇਹ ਚੀਜ਼ ਫੇਸ ਕਰਦੇ ਨੂੰ?
ਹੁਣ ਸਾਲ ਹੋ ਹੀ ਗਿਆ ਭਾਈ, ਸਾਲ ਕੁ ਹੋਈ ਜਾ।
ਤੇ ਜਿਹੜੇ ਤੁਹਾਡੇ ਚਾਹਣ ਵਾਲੇ ਆ, ਉਹ ਜਿਹੜੇ ਆਸ ਕਰਦੇ ਆ ਵੀ ਦੁੱਲਾ ਦੁਬਾਰਾ ਗਰਾਊਂਡਾਂ 'ਚ ਆਵੇ, ਦੁਬਾਰਾ ਉਹੀ ਦੁੱਲਾ ਦੁੱਲਾ ਹੋਵੇ, ਉਹ ਕਦੋਂ ਕੁ ਤੱਕ ਆਸ ਆ ਵੀ ਤੁਸੀਂ ਗਰਾਊਂਡਾਂ ਦੇ ਵਿੱਚ ਦੁਬਾਰਾ ਵਾਪਸੀ ਕਰ?
ਆਪਾਂ ਬਈ 11ਵੇਂ 12ਵੇਂ ਮਹੀਨੇ ਕਰ ਦੇਣੀ ਸਟਾਰਟਿੰਗ, ਮੈਚ ਖੇਡਣੇ ਸ਼ੁਰੂ ਕਰ ਦੇਣੇ ਆਪਾਂ 12ਵੇਂ ਮਹੀਨੇ ਤੋਂ ਕਰ ਹੀ ਦੇਣੇ ਨਾ ਬਈ ਆਪਾਂ ਸਟਾਰਟਿੰਗ, ਫੈਡਰੇਸ਼ਨ ਵਾਲੇ ਖੇਡਾਂਗੇ ਸਿੱਧਾ।
ਇੱਕ ਉਹ ਤੁਸੀਂ ਵੀਡੀਓ ਵੀ ਪਾਈ ਸੀ ਬਾਅਦ ਚ
ਵਾਲੇ ਖੇਡਾਂਗੇ ਸਿੱਧਾ ਨਾ।
ਇੱਕ ਉਹ ਤੁਸੀਂ ਵੀਡੀਓ ਵੀ ਪਾਈ ਸੀ ਬਾਅਦ ਚ, ਹੋਇਆ ਸੰਪਰਕ ਸੁਰਖਪੁਰੀ ਜਾਦੇ ਭਾਜੀ ਹੁਣਾਂ ਨਾਲ?
ਹਾਂ, ਜਾਦੇ ਭਾਈ ਹੁਣਾਂ ਨੇ ਬਈ ਉਹ ਤਾਂ ਹੈਲਪ ਕੀਤੀ ਆਪਣੀ, ਮੈਚ ਵੀ ਖਿਡਾਏ, ਚੱਲ ਉਦਾਂ ਥੋੜੀ ਮਨੀ ਦੀ ਵੀ ਹੈਲਪ ਕਰਤੀ ਸੀਗੀ, ਪਰ ਉਸ ਤੋਂ ਬਾਅਦ ਨਹੀਂ, ਮਤਲਬ ਆਪਾਂ ਮੈਚ ਮੂਚ ਖਿਡਾਤੇ ਹੈਗੇ ਭਾਈ ਹੁਣਾਂ ਦੇ ਨਾਲ, ਪਰ ਫਿਰ ਜਦੋਂ ਫੇਰ ਮੈਂ ਹੋ ਗਿਆ, ਫੇਰ ਉਸ ਤੋਂ ਬਾਅਦ ਨਹੀਂ।
ਦੁਬਾਰਾ ਚਲੋ ਬਾਈ ਚੜ੍ਹ ਜੂ ਗੱਡੀ ਟਰੈਕ ਤੇ ਹੁਣ।
ਹਾਂਜੀ ਬਾਈ।
ਸਮਾਂ ਲੱਗਦਾ ਹਰੇਕ ਚੀਜ਼ ਨੂੰ। ਤੇ ਬਾਈ ਮਤਲਬ ਕਿ ਬੈਸਟ ਜਿਹੜਾ ਤੁਹਾਡਾ ਵਧੀਆ ਪਲੇਅਰ ਸੀਗਾ, ਉਹ ਤਾਂ ਤੁਹਾਨੂੰ ਦੱਸ ਹੀ ਦਿੱਤਾ ਹਨਾ ਤੁਸੀਂ ਵੀ ਜਿਹੜਾ ਸੀ।
ਹਾਂਜੀ ਬਾਈ।
ਤੇ ਇਹ ਤੋਂ ਬਾਅਦ ਚ ਜਦੋਂ ਹੁਣ ਸਿੱਪੀ ਭਾਜੀ ਹੁਣਾਂ ਨੂੰ ਮਿਲਦੇ ਸੀਗੇ, ਸਿੱਪੀ ਭਾਜੀ ਹੁਣਾਂ ਨਾਲ ਤੁਸੀਂ ਕੋਈ ਮੈਚ, ਕੋਈ ਗੁਣ ਵਗੈਰਾ ਸਿੱਪੀ ਭਾਜੀ ਹੁਣਾਂ ਨੂੰ ਜਦੋਂ ਮਿਲਦੇ ਸੀ, ਉਹਨਾਂ ਨੇ ਦਿੱਤੇ ਆ?
ਭਾਈ ਸਿੱਪੀ ਭਾਈ ਹੁਣਾਂ ਨੇ ਮਿਹਨਤ ਵੀ ਮੈਨੂੰ ਸਿੱਪੀ ਭਾਈ ਨੇ ਤੇ ਤਾਰੀ ਭਾਈ ਨੇ ਕਰਾਈ ਬਾਈ। ਮੈਂ ਮਿਹਨਤ ਕੀਤੀ ਨਹੀਂ ਬਾਈ ਉਦਾਂ, ਬਸ ਜਦੋਂ ਮੈਂ ਖੇਡਣ ਲੱਗਾ ਸਟਾਰਟਿੰਗ 'ਚ ਹੀ ਮੈਂ ਜਿਹੜੀ ਮਿਹਨਤ ਕੀਤੀ ਆ ਉਹੀ ਕੀਤੀ ਆ। ਮਤਲਬ ਉਦੋਂ ਮੈਨੂੰ ਸਿੱਪੀ ਭਾਈ ਨੇ ਤੇ ਤਾਰੀ ਭਾਈ ਹੁਣਾਂ ਨੇ ਮਿਹਨਤ ਕਰਾਈ ਹੋਈ ਆ। ਤੇ ਗੁਣ ਤਾਂ ਭਾਈ ਦੱਸਦਾ ਰਹਿੰਦਾ ਬਈ ਹਰ ਵਾਰੀ ਯਾਰ ਸਿੱਪੀ ਭਾਈ ਹੁਣੀ ਕਿ ਆ ਇੱਥੋਂ ਅੰਗ ਬਚਾਉਣਾ, ਆਪਦੇ ਮੈਚ ਦੇਖਿਆ ਕਰੋ, ਜੇ ਤੁਸੀਂ ਨੰਬਰ ਲੈਂਦੇ ਆ ਉਹ ਵੀ ਦੇਖੋ ਜਾ ਕੇ, ਜੇ ਤੁਸੀਂ ਨਹੀਂ ਵੀ ਕੋਈ ਨੰਬਰ ਲੈਂਦੇ, ਜੱਫੇ ਖਾ ਲੈਂਦੇ ਆ, ਉਹ ਵੀ ਦੇਖੋ ਜਾ ਕੇ ਕਿ ਮੈਂ ਕਿੱਥੇ ਗਲਤੀ ਕੀਤੀ, ਕਿੱਥੋਂ ਜੱਫਾ ਖਾਧਾ, ਮਤਲਬ ਹਰੇਕ ਚੀਜ਼ ਦੇਖਿਆ ਕਰੋ।
ਅੱਜ ਸਿੱਪੀ ਭਾਜੀ ਆਪਣੇ ਦੇ ਵਿੱਚ ਹੈ ਨਹੀਂ ਗੇ, ਹਨਾ?
ਹਾਂਜੀ ਬਾਈ।
ਕੋਈ ਗੱਲ ਉਹਨਾਂ ਦੀ ਜਿਹੜੀ ਦੁੱਲੇ ਨੂੰ ਯਾਦ ਆਉਂਦੀ ਹੋਵੇ, ਕਿਉਂਕਿ ਹੁਣ ਸਮਾਂ ਇੱਕ ਵਾਰੀ ਤੁਸੀਂ ਵੀ ਵੀਕ ਹੋ ਗਏ।
ਬਈ ਭਾਈ ਦੀਆਂ ਤਿੰਨ ਚੀਜ਼ਾਂ ਤਾਰੀ ਭਾਈ ਨੇ, ਸਿੱਪੀ ਭਾਈ ਨੇ ਕਹੀ ਮੈਨੂੰ, ਤੇ ਇੱਕ ਤਾਂ ਕਹਿੰਦੇ ਮੈਂ ਨਹੀਂ ਲੈ ਕੇ ਆਉਣੀ ਨਾ ਆਪਦੇ ਵਿੱਚ, ਤੇ ਇੱਕ ਤਾਂ ਆਪਾਂ ਕਿਸੇ ਵੱਲ ਦੇਖ ਕੇ ਸੜਨਾ ਨਹੀਂ ਬਈ।
ਤੇ ਇੱਕ ਕਬੱਡੀ ਨੂੰ ਪਹਿਲ ਦੇਣੀ ਆ, ਕੋਈ ਵੀ ਆ ਕੰਮ ਆ ਨਾ, ਬਸ ਕਬੱਡੀ ਤੇ ਕਬੱਡੀ ਆ, ਆਪਣਾ ਕਰਮ ਹੀ ਆ ਇਹ। ਰੋਟੀ ਆਪਣੀ ਇਹੋ ਹੀ ਆ ਬਈ। ਇਹ ਤਾਂ ਡਿਊਟੀ ਆ, ਜੌਬ ਹੀ ਹੋ ਜਾਂਦੀ ਬਈ।
ਇੱਕ ਰੋਜੀ ਰੋਟੀ ਬਣ ਜਾਂਦੀ ਹੈ।
ਜਿਹੜੀ ਸੱਚ ਆ ਬਈ, ਪਹਿਲਾਂ ਤਾਂ ਬੰਦਾ ਖੇਡਦਾ ਯਾਰ ਬਈ, ਸ਼ੌਂਕੀਆ ਤੌਰ ਤੇ ਖੇਡ ਲੈਂਦਾ ਬੰਦਾ ਸਾਲ ਕੁ। ਬਾਅਦ 'ਚ ਬੰਦੇ ਦੀ ਮਜਬੂਰੀ ਬਣ ਜਾਂਦੀ ਬਈ ਇਹ।
ਘਰ ਉਸੇ
ਘਰ ਚਲਾਉਣਾ ਪੈਂਦਾ ਬਈ ਬਾਅਦ 'ਚ।
ਜੀ। ਤੇ ਬਾਈ ਜਿਵੇਂ ਹੁਣ ਤੁਸੀਂ ਕਹਿੰਦੇ ਵੀ ਘਰ ਚਲਾਉਣਾ, ਮੇਰਾ ਰੋਜੀ ਰੋਟੀ ਜਿਹੜਾ ਘਰ ਚੱਲਦਾ ਸੀ ਉਹ ਕੌਡੀ ਤੇ ਸੀ ਹਨਾ, ਫਿਰ ਇੱਕੋ ਦਮ ਤੁਸੀਂ ਹੈਪਨ ਹੋ ਜਾਂਦਾ, ਤੁਸੀਂ ਕਹਿੰਦੇ ਹੋ ਵੀ ਮੈਨੂੰ ਪ੍ਰੋਬਲਮ ਆ ਜਾਂਦੀ ਆ।
ਹਾਂਜੀ।
ਤੁਸੀਂ ਘਰੇ ਬਹਿ ਜਾਂਦੇ ਹੋ ਤੇ ਘਰੇ ਬਹਿ ਕੇ ਜਦੋਂ ਇੱਕੋ ਦਮ ਇੱਕ ਸਟਾਰਡਮ ਤੇ ਹੁੰਦਾ ਬੰਦਾ ਹਨਾ, ਹਰ ਇੱਕ ਲੋਕ ਤੁਸੀਂ ਕੌਡੀ ਪਾਉਂਦੇ ਹੋ, ਕੂਕਾਂ ਵੱਜਦੀਆਂ, ਤੁਹਾਡੀ ਕੌਡੀ ਤੇ ਪੈਸੇ ਲੱਗਦੇ ਆ, ਤੇ ਘਰੇ ਆ ਜਦੋਂ ਉਹ ਮੈਚ ਫਿਰ ਦੇਖਦੇ ਹੋ ਉਦੋਂ ਕਿਹੋ ਜਿਹਾ ਫੀਲ ਕਰਦੇ ਆ?
ਕੋਈ ਮੈਚ ਦੇਖ ਕੇ ਤਾਂ ਤੁਹਾਨੂੰ ਪਤਾ ਹੀ ਆ ਯਾਰ ਬੰਦਾ ਕੀ ਕਰੇ ਹੁਣ, ਜਿਹੜਾ ਪਲੇਅਰ ਬੰਦਾ ਉੱਥੋਂ ਰਹਿ ਨਹੀਂ ਹੁੰਦਾ ਯਾਰ। ਸੱਟ ਲੱਗੀ ਵੀ ਹੋਵੇ ਨਾ, ਆਪਾਂ ਮੈਚਾਂ ਤੇ ਚੱਲ ਜਾਈਦਾ। ਇਹ ਮਤਲਬ ਘਰੇ ਬਹਿ ਹੀ ਨਹੀਂ ਹੁੰਦਾ, ਪਲੇਅਰ ਬੰਦਾ ਬਹਿ ਹੀ ਨਹੀਂ ਸਕਦਾ ਘਰੇ ਯਾਰ ਬਈ। ਉਹ ਤਾਂ ਮੈਚ, ਮੈਂ ਤਾਂ ਹੁਣ ਲਾਈਵ ਮੈਚ ਬਈ ਦੇਖਦਾ ਹੀ ਨਹੀਂ ਯਾਰ, ਮੈਂ ਸੱਚ ਗੱਲ ਦੱਸਾਂ। ਉਹ ਆਪਣੇ ਆਪ ਨੂੰ ਉਤਰਨ ਹੋਣ ਲੱਗ ਪੈਂਦੀ ਹੈ ਯਾਰ।
ਹਾਂ ਵੀ ਕਿਸੇ ਟਾਈਮ ਆਪਾਂ ਵੀ
ਜੇ ਆਪਾਂ ਵੀ ਖੇਡਦੇ ਹੈਗੇ, ਅੱਜ ਹੁਣ ਆਹ ਚੀਜ਼ ਫੇਸ ਕਰਦੇ ਆ ਨਾ।
ਇਹ ਤਾਂ ਚਲੋ ਬਾਈ ਜੇ ਉਹ ਸਮਾਂ ਨਹੀਂ ਰਿਹਾ ਤਾਂ ਸਮੇਂ ਇਹਨੇ ਵੀ ਨਹੀਂ ਰਹਿਣਾ ਹਨਾ, ਇਹ ਤਾਂ ਸਮੇਂ ਨੇ ਲੰਘਦੇ ਹੀ ਰਹਿਣਾ, ਜੇ ਉਹ ਟਾਈਮ ਨਹੀਂ ਰਿਹਾ ਤਾਂ ਇਹਨੇ ਵੀ ਨਹੀਂ ਰਹਿਣਾ। ਚਲੋ ਮਹਾਰਾਜ ਨਿਗਾਹ ਸਵੱਲੀ ਕਰੇ।
ਆਹ ਦੇਖੋ ਵੀ ਦੁੱਲਾ ਅੱਜ ਕੀ ਕੁਛ ਬੋਲ ਗਿਆ, ਕਹਿੰਦਾ ਸੱਟ ਲੱਗਣ ਤੋਂ ਬਾਅਦ ਕੋਈ ਬਾਂਹ ਨਹੀਂ ਫੜਦਾ, ਚੱਲਦੇ ਘੋੜਿਆਂ ਦੇ ਪੈਸੇ ਲੱਗਦੇ ਆ। ਸਾਡੇ ਇਹੋ ਜਿਹੀਆਂ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ।